ਪੰਜਾਬੀਓ, ਅੱਜ ਪੰਜਾਬ ਤੇ ਹੜ੍ਹਾਂ ਦੀ ਮਾਰ ਪਈ ਆ। ਜਿਹੜੇ ਯੂਪੀ, ਬਿਹਾਰ ਜਾਂ ਹੋਰ ਸਟੇਟ ਵਾਲੇ ਉਰੇ ਕੰਮ ਕਰਦੇ ਆ, ਭਲਾ ਉਹ ਤੁਹਾਡੇ ਨਾਲ ਕੋਈ ਖੜਿਆ ਏ ਇਹ ਮਾੜੇ ਵਕਤ ਤੇ? ਨਹੀਂ। 5-6 ਮਹੀਨੇ ਪਹਿਲਾਂ ਜਦੋਂ ਪਾਕਿਸਤਾਨ ਨਾਲ ਜੰਗ ਦਾ ਮਾਹੌਲ ਸੀ, ਉਦੋਂ ਵੀ ਇਹ ਭੱਜ ਗਏ ਸੀ। ਰੇਲਵੇ ਸਟੇਸ਼ਨਾਂ ਤੇ ਭੀੜ ਲੱਗੀ ਹੋਈ ਸੀ। ਸੋ ਇਹ ਸਿਰਫ ਪੰਜਾਬ ਦਾ ਖਾਣਾ ਜਾਣਦੇ ਆ, ਔਖੇ ਵੇਲੇ ਪੰਜਾਬ ਨਾਲ ਖੜਨਾ ਨਹੀਂ ਜਾਣਦੇ। ਪੰਜਾਬੀਓ, ਇੱਕ ਗੱਲ ਦੇਖੋ, ਤੁਸੀਂ ਅਮਰੀਕਾ ਵਿੱਚ, ਕੈਨੇਡਾ ਵਿੱਚ, ਹੋਰ ਦੇਸ਼ਾਂ ਵਿੱਚ ਰਹਿੰਦੇ ਆ, ਉੱਥੇ ਭੁਚਾਲ ਆ ਜਾਵੇ, ਹੜ੍ਹ ਆ ਜਾਵੇ, ਤੁਸੀਂ ਮੂਹਰੇ ਹੋ ਕੇ ਲੰਗਰਾਂ ਨਾਲ ਉਹਨਾਂ ਦੀ ਸੇਵਾ ਕਰਦੇ ਆ। ਗੋਰੇ ਘਰਾਂ 'ਚ ਬੈਠੇ ਹੁੰਦੇ ਆ, ਤੁਸੀਂ ਉਹਨਾਂ ਨੂੰ ਘਰਾਂ 'ਚ ਜਾ ਕੇ ਲੰਗਰ ਦਿੰਦੇ ਆ। ਇਹ ਆ ਗੁਰੂਆਂ ਦੀ ਥਾਪੀ ਦਿੱਤੀ ਹੋਈ ਸਾਨੂੰ, ਗੁਰੂਆਂ ਦੀ ਮਿਹਰ, ਗੁਰੂਆਂ ਦੀ ਸੋਚ, ਗੁਰੂਆਂ ਦੀ ਬਾਣੀ। ਪੰਜਾਬੀਓ, ਤੁਸੀਂ ਅੱਜ ਸਾਬਤ ਕਰਤਾ ਕਿ ਤੁਸੀਂ ਬਹੁਤ ਬਹਾਦਰ ਆ, ਯੋਧੇ ਆ, ਤੁਸੀਂ ਪੰਜਾਬ ਨਾਲ ਖੜਨ ਵਾਲੇ ਆ, ਤੁਸੀਂ ਪੰਜਾਬ ਨੂੰ ਪਿਆਰ ਕਰਦੇ ਆ। ਤੁਹਾਡੇ ਹੁੰਦੇ ਹੋਏ ਪੰਜਾਬ ਦਾ ਕੋਈ ਬਾਲ ਵੀ ਵਿੰਗਾ ਨਹੀਂ ਕਰ ਸਕਦਾ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ।